ਇਹ ਸਤ ਸੰਗਤ ਜੀ ਅਵਸਥਾ ਹੈ। ਜੇ ਆਪਾਂ ਨੂੰ ਕੋਈ ਪੁੱਛੇ ਬਈ ਸਿੱਖ ਕਿੱਥੇ ਜਾਂਦੇ ਨੇ ਆਹ ਸਰੀਰ ਤਿਆਗ ਕੇ, ਅਵਸਥਾ ਅਵਸਥਾ ਅਨੁਸਾਰ ਸਤ ਸੰਗਤ ਜੀ ਜਾਂਦੇ ਨੇ। ਜੇ ਤਾਂ ਹੋ ਗਿਆ ਬਾਬਾ ਬੁੱਢਾ ਜੀ ਵਾਂਗੂ ਬ੍ਰਹਮ ਗਿਆਨ, ਜਿਨ ਹਰ ਜਪਿਆ ਸੇ ਹਰ ਹੋਏ, ਹਰ ਮਿਲਿਆ ਕੇਲਕ ਲਾਲੀ। ਜਿਨ੍ਹਾਂ ਨੇ ਭਾਈ ਹਰੀ ਦਾ ਜਾਪ ਜਪਿਆ, ਉਹ ਹਰੀ ਦਾ ਰੂਪ ਹੋ ਜਾਂਦੇ ਨੇ। ਅੱਜ ਬਾਬਾ ਬੁੱਢਾ ਜੀ ਸਤ ਸੰਗਤ ਜੀ ਗੁਰੂ ਸਾਹਿਬ ਦੇ ਸਰੂਪ ਵਿੱਚ ਲੀਨ ਹੋ ਗਏ ਹਨ। ਤੀਜੇ ਪਾਤਸ਼ਾਹ ਨੇ ਭਾਈ ਪਾਰੋ ਬ੍ਰਹਮ ਗਿਆਨੀ ਨੂੰ, ਡੱਲੇ ਦੇ ਨੂੰ ਕਿਹਾ ਸੀ ਕਿ ਨਹੀਂ, ਪਿੱਛੇ ਕਥਾ ਆ ਚੁੱਕੀ ਹੈ। ਭਾਈ ਪਾਰੋ ਜੀ, ਤੁਸੀਂ ਇਉਂ ਕਰੋ, ਤੁਹਾਡੇ ਨਾਲੋਂ ਸਾਡਾ ਸਰੀਰ ਬਿਰਧ ਹੋ ਗਿਆ, ਅਸੀਂ ਇਹ ਛੱਡ ਦਿੰਨੇ ਆ, ਤੁਹਾਡੇ ਹਿਰਦੇ 'ਚ ਬੈਠ ਕੇ ਸ੍ਰਿਸ਼ਟੀ ਦੀ ਕਲਿਆਣ ਕਰਾਂਗੇ, ਤੁਸੀਂ ਗੁਰਤਾ ਗੱਦੀ ਲੈ ਲਓ। ਭਾਈ ਪਾਰੋ ਜੀ ਕਹਿੰਦਾ, ਮਹਾਰਾਜ ਮੈਨੂੰ ਕਿਰਪਾ ਕਰੋ, ਮੈਨੂੰ ਤਾਂ ਸਿੱਖੀ ਬਖਸ਼ੋ। ਗੁਰੂ ਪੁਣੇ ਦੀਆਂ ਮਹਾਰਾਜ, ਗੁਰੂ ਬਣਨ ਨੂੰ ਭਾਵੇਂ ਹਰ ਇੱਕ ਦਾ ਚਾਅ, ਪਰ ਜ਼ਿੰਮੇਵਾਰੀਆਂ ਬਹੁਤ ਵੱਡੀਆਂ ਨੇ, ਮੇਰੇ ਤੋਂ ਨਹੀਂ ਨਿਭਣੀਆਂ। ਗੁਰੂ ਅਮਰਦਾਸ ਜੀ ਕਹਿੰਦੇ, ਚੰਗਾ ਫਿਰ ਜੇ ਤੂੰ ਨਹੀਂ ਗੁਰਤਾ ਗੱਦੀ ਲੈਣੀ ਤਾਂ ਹੁਣ ਤੈਨੂੰ ਅਸੀਂ ਵੱਖਰਾ ਨਹੀਂ ਸਹਾਰ ਸਕਦੇ। ਤੂੰ ਇੰਨਾ ਸਾਡੇ ਨਾਲ ਮਿਲਿਆ ਰਹਿਣਾ, ਅਸੀਂ ਚਾਹੁੰਦੇ ਹਾਂ ਤੇਰਾ ਸਰੂਪ ਸਾਡੇ ਵਿੱਚ ਅਭੇਦ ਹੋ ਜਾਵੇ। ਚੰਗਾ ਭਾਈ, ਫਿਰ ਤੂੰ ਸਰੀਰ ਤਿਆਗ ਦੇ ਜੇ ਨਹੀਂ ਗੁਰਤਾ ਗੱਦੀ ਲੈਣੀ। ਤੋ ਖਾਲਸਾ ਜੀ, ਕੋਈ ਇਹੋ ਜਿਹਾ ਹੈ ਜਿਹੜਾ ਉੱਚੀ ਪਦਵੀ ਨਾ ਲਵੇ ਤੇ ਕਹੇ ਮੈਂ ਸਰੀਰ ਛੱਡ ਦਿਆਂ? ਜਦ ਹੀ ਭਾਈ ਪਾਰੋ ਨੇ ਸਤ ਸੰਗਤ ਜੀ ਡੱਲੇ ਨਗਰ ਜਾ ਕੇ ਸਰੀਰ ਤਿਆਗ ਦਿੱਤਾ ਸੀ। ਗੁਰੂ ਅਮਰਦਾਸ ਜੀ ਕਹਿੰਦੇ, ਭਾਈ ਪਾਰੋ ਸਰੀਰ ਤਿਆਗ, ਫਿਰ ਆਪਾਂ ਗੁਰੂ ਰਾਮਦਾਸ ਜੀ ਦੇ ਹਿਰਦੇ 'ਚ ਬੈਠ ਕੇ ਸ੍ਰਿਸ਼ਟੀ ਦੀ ਕਲਿਆਣ ਕਰਾਂਗੇ। ਸੋ ਇਉਂ ਖਾਲਸਾ ਜੀ, ਸਿੱਖ ਗੁਰੂ ਵਿੱਚ ਸਮਾ ਜਾਂਦਾ ਹੈ ਔਰ ਗੁਰੂ ਸਿੱਖ ਵਿੱਚ ਸਮਾਇਆ ਹੁੰਦਾ ਹੈ। ਸੋ ਇੱਥੇ ਬੈਠ ਕੇ ਸਤ ਜੀ ਤਦੇ ਆਪਾਂ ਕਥਾ ਕੀਰਤਨ ਸੁਣਦੇ ਹਾਂ ਕਿ ਸਾਡਾ ਧਿਆਨ ਐਨ ਪਰਪੱਕ ਹੋ ਜਾਵੇ, ਉਖੜਨੋਂ ਹਟ ਜਾਵੇ। ਫੇਰ ਕੌਣ ਕਹਿ ਸਕੇਗਾ ਮੇਰਾ ਮਨ ਨਹੀਂ ਟਿਕਦਾ ਹੈ। ਸੋ ਅੱਜ ਸਤ ਸੰਗਤ ਜੀ ਬਾਬਾ ਬੁੱਢਾ ਜੀ ਗੁਰੂ ਸਾਹਿਬ ਦੇ ਸਰੂਪ ਵਿੱਚ ਲੀਨ ਹੋ ਗਏ।
ਤਜੀ ਰਹੀ ਤਹ ਕਾਇਆ ਖਾਲੀ।
ਦੇਹ ਸਤ ਸੰਗਤ ਜੀ ਖਾਲੀ ਪਈ ਰਹਿ ਗਈ।
ਜਨ ਗਜ ਫੂਲ ਮਾਲ ਕੇ ਕੋ ਡਾਲੀ।
ਮਰਨ ਦੀ ਕੋਈ ਤਕਲੀਫ ਨਹੀਂ ਹੋਈ ਸਰੀਰ ਛੱਡਣ ਦੀ। ਐ ਸਰੀਰ ਛੱਡ ਦਿੱਤਾ ਜਿਵੇਂ ਹਾਥੀ ਸੁੰਡ ਨਾਲ ਆਪਣੇ ਗਲ ਵਿੱਚੋਂ ਮਾਲਾ ਲਾਹ ਕੇ ਪਰੇ ਕਰ ਦੇਵੇ।
ਸੂਖਮ ਦੇਹ ਤੇ ਹੋਇਓ ਭਿੰਨ।
ਸੂਖਮ ਦੇਹ ਤੋਂ ਵੀ ਵੱਖਰੇ ਹੋ ਗਏ ਬਾਬਾ ਜੀ ਸਤ ਸੰਗਤ ਜੀ। ਇੱਕ ਅੰਦਰ ਆਪਣੇ ਸੂਖਮ ਦੇਹ ਜਿਹੜੀ ਪਰਲੋਕ ਨੂੰ ਜਾਂਦੀ ਹੈ, ਉਹ ਵੀ ਸਤ ਸੰਗਤ ਜੀ ਸ਼ਬਦ, ਸਪਰਸ਼, ਰੂਪ, ਰਸ, ਗੰਧ, ਇਹ ਸੂਖਮ ਤੱਤ ਨੇ। ਆ ਸਥੂਲ ਤੱਤਾਂ ਦਾ ਤਾਂ ਆਪਾਂ ਨੂੰ ਪਤਾ ਹੀ ਆ, ਆਕਾਸ਼ ਹੈ, ਪੌਣ ਹੈ, ਪਾਣੀ ਹੈ, ਅਗਨੀ ਹੈ, ਧਰਤੀ ਹੈ। ਇਹ ਪੰਜ ਤੱਤ ਆਪਾਂ ਨੂੰ ਦੀਂਹਦੇ ਨੇ, ਇਸ ਕਰਕੇ ਇਹਨਾਂ ਤੋਂ ਬਣੀ ਹੋਈ ਆ ਦੇਹ ਵੀ ਦੀਂਹਦੀ ਹੈ। ਜਿਹੜੇ ਸੂਖਮ ਤੱਤ ਨੇ, ਸ਼ਬਦ, ਸਪਰਸ਼, ਰੂਪ, ਰਸ, ਗੰਧ, ਉਹ ਦੀਂਹਦੇ ਨਹੀਂ, ਅਨੁਭਵ ਹੁੰਦੇ ਨੇ ਮਨ ਦੁਆਰਾ। ਅੱਖਾਂ ਨੇ ਜਿਹੜੀਆਂ ਸੱਤ ਦੀ ਅਗਨੀ ਤੋਂ ਬਣੀਆਂ, ਰੂਪ ਦੇਖਦੀਆਂ। ਕੰਨ ਨੇ ਜਿਹੜੇ ਆਕਾਸ਼ ਤੋਂ ਬਣੇ ਹੋਏ, ਕੰਨ ਸਾਰੀਆਂ ਆਕਾਸ਼ ਦੀਆਂ ਆਵਾਜ਼ਾਂ ਸੁਣ ਲੈਂਦੇ ਨੇ। ਰਸਨਾ ਜਿਹੜੀ ਪਾਣੀ ਤੋਂ ਬਣੀ ਹੋਈ ਆ, ਸਾਰੇ ਰਸ ਦੱਸ ਦਿੰਦੀ ਹੈ। ਚਮੜੀ ਹੈ ਜਿਹੜੀ ਹਵਾ ਤੋਂ ਬਣੀ ਹੋਈ ਹੈ, ਫੱਟ ਦੱਸ ਦਿੰਦੀ ਹੈ ਹਵਾ ਵਗਦੀ ਹੈ ਕਿ ਨਹੀਂ, ਜਾਂ ਖੁਰਦੜਾ ਹੈ ਜਾਂ ਮੁਲਾਇਮ ਹੈ। ਇਸੇ ਤਰ੍ਹਾਂ ਸਤ ਸੰਗਤ ਜੀ, ਨਾਸਾਂ ਨੇ ਜਿਹੜੀਆਂ ਧਰਤੀ ਤੋਂ ਬਣੀਆਂ ਹੋਈਆਂ, ਥਾਂ ਥਾਂ ਤੇ ਸੁਗੰਧੀ ਦੱਸ ਦਿੰਦੀਆਂ। ਇਹ ਜਿਹੜੇ ਗਿਆਨ ਇੰਦਰੇ ਨੇ, ਕਰਮ ਇੰਦਰੇ ਨੇ, ਸਤ ਸੰਗਤ ਜੀ, ਸੂਖਮ ਸਰੀਰ ਦੇ ਪੰਜੇ ਗਿਆਨ ਇੰਦਰੇ, ਪੰਜੇ ਕਰਮ ਇੰਦਰੇ, ਪੰਜੇ ਪ੍ਰਾਣ, ਮਨ ਤੇ ਬੁੱਧ। ਮਨ ਤੇ ਬੁੱਧ ਵੀ ਹੈ ਤਾਂ ਸਹੀ, ਦੀਂਹਦੇ ਨਹੀਂ ਹਨ। ਇਹ ਸੂਖਮ ਤੱਤਾਂ ਤੋਂ ਬਣੇ ਹੋਏ ਨੇ ਖਾਲਸਾ ਜੀ। ਉਹ ਹੈ ਆਪਣੀ ਸੂਖਮ ਦੇਹ, ਜਿਹੜੀ ਇਹ ਦੇਹ ਦੇ ਵਿੱਚੋਂ ਵੱਖਰੀ ਹੋ ਕੇ ਪਰਲੋਕ ਨੂੰ ਜਾਊਗੀ। ਐਸੀ ਜਿਹੜੀ ਵਿਚਾਰ ਹੈ ਖਾਲਸਾ ਜੀ, ਇਹ ਸਤਿਗੁਰੂ ਨੇ ਗੁਰਬਾਣੀ ਦੁਆਰਾ ਜਿਹੜੀ ਆਪਾਂ ਨੂੰ ਦਰਸਾਈ ਹੈ, ਸਾਰੇ ਗੁਰਸਿੱਖਾਂ ਨੂੰ ਸਤ ਸੰਗਤ ਜੀ ਇਹ ਬੋਧ ਹੋਣਾ ਚਾਹੀਏ ਕਿ ਸੂਖਮ ਦੇਹ ਕਿਹੜੀ ਹੈ। ਆ ਜਿਹੜੀ ਦੇਹ ਜਿਹਨੂੰ ਡਾਕਟਰ ਭਾਲਦੇ ਫਿਰਦੇ, ਨਬਜ਼ਾਂ ਦੇਖਦੇ ਫਿਰਦੇ ਨੇ, ਮਨ ਨੂੰ ਨਹੀਂ ਦੇਖ ਸਕਦੇ ਉਹ, ਉਹ ਬੁੱਧੀ ਨੂੰ ਨਹੀਂ ਦੇਖ ਸਕਦੇ। ਉਹ ਦੇਹ ਕਿਹੜੀ ਹੈ? ਉਹ ਦੇਹ ਦੇ ਰੋਗ ਚੱਕਣ ਵਾਲੇ ਗੁਰੂ ਸਾਹਿਬ ਨੇ। ਐਸ ਦੇਹ ਦੇ ਰੋਗ ਤਾਂ ਇਹ ਡਾਕਟਰ ਚੱਕਦੇ ਨੇ, ਪਰ ਇਹ ਵੀ ਤਾਂ ਚੱਕਦੇ ਨੇ, ਵੈਦਾ ਸੰਦਾ ਸੰਗ ਇਕੱਠਾ ਹੋਇਆ, ਔਖਦ ਆਏ ਰਾਸ ਵਿੱਚ ਆਪ ਖਲੋਇਆ। ਅੱਗੇ ਵੈਦ ਕਰਨ ਵਾਲੇ ਵੈਦ ਲੋਕ ਕੋਈ ਵੀ ਦਵਾਈ ਦੇਣ ਸਤ ਸੰਗਤ ਜੀ, ਸ਼ਬਦ ਪੜ੍ਹ ਕੇ ਫੂਕ ਮਾਰ ਕੇ ਦੇਣੀ, ਹੇ ਮਹਾਰਾਜ ਤੁਹਾਡੇ ਨਾਮ ਦੇ ਆਸਰੇ ਰੋਗੀ ਨੂੰ ਮੈਂ ਦਾਰੂ ਦੇ ਰਿਹਾ, ਇਹ ਸਫਲੀ ਹੋਵੇ। ਇੰਨੀ ਭਾਵਨਾ ਹੁੰਦੀ ਸੀ ਸਤ ਸੰਗਤ ਜੀ। ਸੋ ਪ੍ਰੇਮੀ ਜਨੋ, ਉਹ ਜਿਹੜੀ ਸੂਖਮ ਦੇਹ ਹੈ, ਉਹਨੂੰ ਰੋਗ ਜਿਹੜੇ ਵਿਕਾਰਾਂ ਦੇ ਚਿੰਬੜੇ ਹੋਏ, ਹਉਮੈ ਦੇ, ਹੰਕਾਰ ਦੇ, ਉਹ ਐਸ ਦੇਹ ਨੂੰ ਤਾਂ ਨਹੀਂ ਚਿੰਬੜੇ ਰੋਗ। ਉਹ ਜਿਹੜੀ ਸੂਖਮ ਦੇਹ ਹੈ ਖਾਲਸਾ ਜੀ, ਪਰਲੋਕ ਨੂੰ ਲੇਖਾ ਦੇਣ ਜਾਣ ਵਾਲੀ, ਉਹ ਬ੍ਰਹਮ ਗਿਆਨੀਆਂ ਦੀ, ਉਹ ਵੀ ਸਤ ਸੰਗਤ ਤੱਤਾਂ 'ਚ ਰਲ ਜਾਂਦੀ ਹੈ। ਇਹ ਤਾਂ ਚਿਖਾ ਤੇ ਸਾੜ ਕੇ ਤੱਤਾਂ 'ਚ ਰਲੀ ਨਾ, ਉਹ ਜਿਹੜੇ ਸੂਖਮ ਤੱਤ ਨੇ, ਉਹ ਸੂਖਮ ਤੱਤ ਵੀ ਸਤ ਸੰਗਤ ਜੀ ਉਹਨਾਂ ਵਿੱਚ ਜਿਹੜੇ ਦੇਹ ਜਿਹੜੀ ਬਣੀ ਆ ਸੂਖਮ, ਉਹਨਾਂ 'ਚ ਰਲ ਜਾਂਦੀ ਹੈ। ਫੇਰ ਰਹਿ ਗਈ ਤੀਜੀ ਦੇਹ, ਕਾਰਨ ਦੇਹ। ਕਾਰਨ ਦੇਹ ਅਗਿਆਨ ਹੈ, ਅਗਿਆਨ ਪਹਿਲਾਂ ਹੀ ਖਤਮ ਕਰ ਦਿੰਦਾ ਸਤ ਸੰਗਤ ਜੀ ਬ੍ਰਹਮ ਗਿਆਨੀ ਗੁਰੂ ਸਾਹਿਬ ਤੋਂ ਗਿਆਨ ਪ੍ਰਾਪਤ ਕਰਕੇ।
ਅਗਿਆਨੀ ਦਾ ਤੇ ਗਿਆਨੀ ਦਾ ਕਿੰਨਾ ਫਰਕ ਹੈ, ਜਿਵੇਂ ਭੁੱਜੇ ਦਾਣੇ ਦਾ ਤੇ ਕੱਚੇ ਦਾਣੇ ਦਾ। ਕੱਚੇ ਦਾਣੇ ਦਾ ਤੇ ਭੁੱਜੇ ਦਾਣੇ ਦਾ ਇਹ ਫਰਕ ਹੈ, ਭੁੱਜਿਆ ਦਾਣਾ ਹਰਾ ਨਹੀਂ ਹੁੰਦਾ ਦੁਬਾਰਾ। ਬ੍ਰਹਮ ਗਿਆਨੀ ਦੁਬਾਰਾ ਜਨਮ ਨਹੀਂ ਲੈਂਦਾ। ਆਪਾਂ ਕੱਚੇ ਦਾਣੇ ਦੀ ਨਿਆਈਂ ਆਂ, ਗਾਹਾਂ ਜਨਮ ਵੀ ਲਵਾਂਗੇ, ਫੇਰ ਹਰੇ ਹੋਣਾ ਪਊਗਾ। ਸੋ ਅੱਜ ਬਾਬਾ ਬੁੱਢਾ ਜੀ ਨੇ ਸਤ ਸੰਗਤ ਜੀ ਤੱਤਾਂ 'ਚ ਤੱਤ ਮੇਲ ਕੇ ਰੱਖ ਦਿੱਤੇ, ਦੇਹ ਖਿੰਡਾ ਦਿੱਤੀ, ਬ੍ਰਹਮ ਵਿੱਚ ਲੀਨ ਹੋ ਗਏ।
ਗੁਰ ਸੋ ਨਿਤ ਰਹੋ ਅਭਿੰਨ।
ਜਿੰਨਾ ਚਿਰ ਸਰੀਰ ਵਿੱਚ ਸੀ ਓਨਾ ਚਿਰ ਵੀ ਗੁਰੂ ਨਾਲ ਮਿਲੇ ਰਹੇ। ਮਰਨ ਮੁਕਤ ਕਿਨ ਪਾਈ, ਮਰ ਕੇ ਕਿਹਨੇ ਮੁਕਤੀ ਪਾਈ ਹੈ? ਜਿੰਨਾ ਚਿਰ ਜਿਉਂਦਾ ਜੀਵਨ ਮੁਕਤੀ ਦਾ ਆਨੰਦ ਨਹੀਂ ਮਾਣਿਆ। ਜੀਵਨ ਮੁਕਤ ਸੋ ਆਖੀਐ ਮਰ ਜੀਵੈ ਮਰੀਆ। ਕੋਈ ਜਿਉਂਦਾ ਮਰ ਕੇ ਤਾਂ ਦੇਖੇ ਸਤ ਸੰਗਤ ਜੀ, ਪਰ ਜਿਉਂਦਾ ਨਹੀਂ ਕੋਈ ਮਰਦਾ ਹੈ। ਜੇ ਕੋਈ ਸਤ ਸੰਗਤ ਜੀ ਕਿਸੇ ਨੂੰ ਸਮਝਾਈਏ ਵੀ ਭਾਈ ਤੂੰ ਛੱਡ ਦੇ, ਕਹਿੰਦਾ ਮੈਂ ਜਿਉਂਦਾ ਹੀ ਮਰ ਗਿਆ, ਤੂੰ ਮੈਨੂੰ ਕੀ ਸਮਝਦਾ, ਐਂ ਕਹਿੰਦਾ। ਜਿੰਨਾ ਚਿਰ ਸਤ ਸੰਗਤ ਜਿਉਂਦੇ ਮਰਨ ਨਹੀਂ ਨਾ ਸਿੱਖਿਆ, ਓਨਾ ਚਿਰ ਸਤ ਸੰਗਤ ਜੀ ਮੌਤ ਦਾ ਡਰ ਹੀ ਬਣਿਆ ਰਹੇਗਾ। ਜਿਹੜਾ ਬੰਦਾ ਕੇਰਾਂ ਪਾਣੀ 'ਚ ਡੁੱਬ ਕੇ ਉੱਤੇ ਤਰਿਆ ਆਵੇ, ਮੁੜ ਕੇ ਨਹੀਂ ਡੁੱਬਦਾ, ਉਹ ਤਰਦੀ ਰਹੂ ਉਹਦੀ ਲੋਥ, ਫੁੱਲ ਜੇ ਕੁਛ ਹੋ ਜੇ। ਇਸੇ ਤਰ੍ਹਾਂ ਜਿਹੜਾ ਸਤ ਸੰਗਤ ਜੀ ਗੁਰੂ ਘਰ ਵਿੱਚ ਆ ਕੇ ਸੰਸਾਰ ਵੱਲੋਂ ਮਰ ਗਿਆ, ਗੁਰੂ ਘਰ ਵੱਲ ਜਿਉਂਦਾ ਹੋ ਗਿਆ ਨਾ, ਮਰਨੰ ਬਿਸਣੰ ਗੋਬਿੰਦੈ ਜੀਵਨੰ ਹਰਨਾਮ ਧਿਆਵਨੈ, ਗੁਰਬਾਣੀ ਚ ਆਉਂਦਾ। ਮਰਨਾ ਤਾਂ ਇਹ ਹੈ ਜਿਹੜਾ ਵਾਹਿਗੁਰੂ ਨੂੰ ਭੁੱਲ ਜਾਣਾ, ਆਪਾਂ ਸਤ ਸੰਗਤ ਜੀ ਮਰੇ ਹੀ ਹੋਏ। ਜੀਵਨੰ ਹਰਨਾਮ ਧਿਆਵਨੈ, ਜ਼ਿੰਦਗੀ ਤਾਂ ਉਹਦੀ ਹੈ ਜਿਹਦਾ ਹਰੀ ਦਾ ਨਾਮ ਜਪਦਾ, ਉਹ ਜਿਉਂਦਾ ਹੈ। ਸਾਧੂਆਂ ਦੀਆਂ ਬਾਤਾਂ ਸਤ ਸੰਗਤ ਜੀ ਵੱਖਰੀਆਂ ਹੀ ਹੁੰਦੀਆਂ। ਦੋ ਸਾਧੂ ਬੈਠੇ ਗੰਗਾ ਦੇ ਕਿਨਾਰੇ ਗੱਲਾਂ ਕਰਦੇ, ਕਹਿੰਦੇ ਕਿਵੇਂ ਰਾਤ ਬਤੀਤੀ? ਇੱਕ ਕਹਿੰਦਾ ਵੀ ਮੈਂ ਤਾਂ ਰਾਤ ਮਰਿਆ ਹੀ ਰਿਹਾ। ਉਹ ਸੁਣਨ ਵਾਲਾ ਕਹਿੰਦਾ ਸਾਧ ਕਿੰਨੇ ਝੂਠ ਬੋਲਦੇ ਆ, ਜੇ ਮਰਿਆ ਹੁੰਦਾ ਰਾਤ ਨੂੰ, ਹੁਣ ਗੱਲਾਂ ਕਰਨੇ, ਹੁਣ ਨੂੰ ਗੰਗਾ 'ਚ ਨਾ ਰੋੜ੍ਹ ਦਿੰਦੇ ਇਹਨੂੰ। ਨੇੜੇ ਹੋ ਕੇ ਕਹਿੰਦੇ ਸਾਧੂ ਝੂਠ ਬੋਲਦੇ ਹੋ। ਕਹਿੰਦੇ ਪ੍ਰੇਮੀਓ ਝੂਠ ਨਹੀਂ ਬੋਲਦੇ, ਅਸੀਂ ਪਰਮੇਸ਼ਰ ਨਾਲ ਵਿਛੜਨਾ ਮਰਨ ਮੰਨਿਆ ਹੋਇਆ, ਤੁਸੀਂ ਮੰਨਿਆ ਹੋਇਆ ਦੇਹ ਤਿਆਗਣ ਦਾ ਨਾਮ ਮਰਨ। ਸੋ ਗੁਰਮੁਖਾਂ ਨੇ ਤਾਂ ਸਤ ਸੰਗਤ ਜੀ ਜੀਵਨ ਮੁਕਤੀ ਪਾਈ ਹੈ, ਜਿਉਂਦੇ ਜਿਉਂਦੇ ਵੀ ਪਰਮੇਸ਼ਰ ਨੂੰ ਸਤ ਸੰਗਤ ਜੀ ਚਿੰਤਨ ਕਰਦੇ ਰਹਿੰਦੇ ਨੇ, ਉਹਨਾਂ ਨੂੰ ਫਿਰ ਅੰਤ ਦੇ ਸਮੇਂ ਮੌਤ ਦਾ ਡਰ ਨਹੀਂ ਹੁੰਦਾ ਹੈ। ਅੱਜ ਬਾਬਾ ਜੀ ਸਤ ਸੰਗਤ ਜੀ ਬ੍ਰਹਮ ਵਿੱਚ ਸਮਾਏ ਹਨ।
ਧੰਨ ਜਨਮ ਨਿਤ ਪਰਉਪਕਾਰੀ।
ਧੰਨ ਹਨ ਐਸੇ ਗੁਰਸਿੱਖਾਂ ਦਾ ਜਨਮ ਪਰਉਪਕਾਰੀ।
ਸਿੱਖੀ ਕੀ ਨੀਂਹ ਉਸਾਰੀ।
ਗੁਰਸਿੱਖੀ ਦੀ ਜੜ ਗਾੜ੍ਹੀ ਪੱਕੀ ਕਰਕੇ ਰੱਖ ਦਿੱਤੀ ਬਾਬਾ ਬੁੱਢਾ ਸਾਹਿਬ ਜੀ ਨੇ ਕਿ ਐਸੇ ਸਿੱਖ ਹੋਣੇ ਚਾਹੀਏ।
ਬਿਰਧ ਸਾਹਿਬ ਜੀ ਮਹਾਸਿੱਖ।
ਬੜੇ ਭਾਰੀ ਸੰਪੂਰਨ ਸਿੱਖ ਹੋਏ ਸਤਿ ਬਾਬਾ ਬੁੱਢਾ ਜੀ। ਅੱਜ ਵੀ ਸਿੱਖ ਕਹਿੰਦੇ ਨੇ, ਫਲਾਣੇ ਨੂੰ ਪੰਥ ਰਤਨ ਕਹਿ ਦਿਓ, ਫਲਾਣੇ ਨੂੰ ਮੁਖੀ ਸਿੱਖ ਕਹਿ ਦਿਓ, ਬਹੁਤ ਸਾਰੀਆਂ ਪਦਵੀਆਂ ਲੈਂਦੇ ਫਿਰਦੇ। ਪਰ ਖਾਲਸਾ ਜੀ, ਬਾਬਾ ਬੁੱਢਾ ਜੀ ਜੈਸੇ ਗੁਰਮੁਖ ਐਸੇ ਦੁਰਲੱਭ ਹਨ।
ਜੈਸੇ ਭਗਤ ਕਬੀਰ।
ਜਿਵੇਂ ਭਗਤਾਂ ਵਿੱਚੋਂ ਸਤਿ ਜੀ ਭਗਤ ਕਬੀਰ ਜੀ ਹੋਏ ਨੇ ਨਾ, ਇਸ ਤਰ੍ਹਾਂ ਗੁਰਸਿੱਖਾਂ ਵਿੱਚੋਂ ਸਭ ਤੋਂ ਉੱਤਮ ਬਾਬਾ ਬੁੱਢਾ ਸਾਹਿਬ ਜੀ ਹੋਏ। ਸਤ ਸੰਗਤ ਜੀ, ਸਭ ਤੋਂ ਵੱਡੇ ਭਾਗ ਗੁਰਸਿੱਖਾਂ ਕੇ ਜੋ ਗੁਰ ਚਰਨੀ ਸਿੱਖ ਪੜਤਿਆ।
ਦੇਹ ਅੰਤ ਸੁਰ ਜਾਨ ਕੈ।
ਦੇਹ ਦਾ ਅੰਤ ਜਾਣ ਕਰਕੇ ਬਾਬਾ ਬੁੱਢਾ ਸਾਹਿਬ ਜੀ ਦੀ ਦੇਵਤੇ ਆਏ ਦੇਵ ਲੋਕ ਚੋਂ।
ਆਏ ਬਿਮਾਨਨ ਭੀਰ।
ਆਪੋ ਆਪਣੇ ਬਿਮਾਨਾਂ ਤੇ ਚੜ੍ਹ ਕੇ ਆਏ, ਦੇਖਦੇ ਨੇ ਆ ਕੇ।
ਅਰਨ ਵਰਨ ਭਾ ਗਗਨ ਮਝਾਰਾ।
ਆਕਾਸ਼ ਲਾਲ ਹੀ ਲਾਲ ਹੋ ਰਿਹਾ ਕਿ ਪ੍ਰਕਾਸ਼ ਸੀ ਨਾ ਬਿਮਾਨਾਂ ਦਾ, ਦੇਵਤਿਆਂ ਦਾ।
ਮਿਲ ਸੁਰ ਜੈ ਜੈਕਾਰ ਉਚਾਰਾ।
ਸਾਰੇ ਦੇਵਤੇ ਜੈ ਜੈਕਾਰ ਕਰਦੇ ਨੇ, ਧੰਨ ਗੁਰੂ ਨਾਨਕ ਦੇਵ ਜੀ, ਇਹੋ ਜਿਹੇ ਸਿੱਖ ਹੋਣੇ ਚਾਹੀਦੇ ਨੇ ਤੁਹਾਡੇ।
ਬੈਠੇ ਸ਼੍ਰੀ ਹਰਿ ਗੋਬਿੰਦ ਚੰਦ।
ਸਤਿਗੁਰੂ ਚੰਦਰਮਾ ਵਰਗੇ ਪ੍ਰਕਾਸ਼ ਰੂਪ ਗੁਰੂ ਹਰਗੋਬਿੰਦ ਸਾਹਿਬ ਜੀ ਬੈਠੇ।
ਬੰਦਨ ਕੀਨਸ ਕਰ ਬੰਦ।
ਸਾਰਿਆਂ ਨੇ ਦੇਵਤਿਆਂ ਨੇ ਆ ਕੇ ਛੇਵੇਂ ਪਾਤਸ਼ਾਹ ਨੂੰ ਮੱਥਾ ਟੇਕਿਆ।
ਸਭ ਰਚਿਤ ਕੋਲਾਹਲ ਰੋਬ।
ਬਹੁਤ ਹੀ ਖੁਸ਼ੀਆਂ ਮਨਾ ਰਹੇ ਨੇ ਕਿ ਗੁਰਸਿੱਖ ਬ੍ਰਹਮ ਵਿੱਚ ਮਿਲ ਰਿਹਾ ਹੈ। ਮਿੱਤ ਪੈਜੈ ਮਿੱਤ ਬਿਕਸੈ, ਜਿਸ ਮਿੱਤ ਕੀ ਪੈਜ ਭਾਵੈ। ਇਸੇ ਕਰਕੇ ਤੀਜੇ ਪਾਤਸ਼ਾਹ ਨੇ ਕਿਹਾ, ਮਤ ਮੈਂ ਪਿੱਛੇ ਕੋਈ ਰੋਵਸੀ, ਸੋ ਮੈਂ ਮੂਲ ਨਾ ਭਾਇਆ। ਉਹ ਸਾਨੂੰ ਚੰਗਾ ਨਹੀਂ ਲੱਗੇਗਾ ਕਿ ਅਸੀਂ ਬ੍ਰਹਮ ਵਿੱਚ ਲੀਨ ਹੋਣਾ ਹੈ, ਖੁਸ਼ੀ ਬਣਨੀ ਹੈ। ਰੋਵੋ ਸਾਕਤ ਬਾਪਰੇ ਜੋ ਹਾਟੇ ਹਾਟ ਬੁਕਾਏ, ਸੰਤ ਮੂਏ ਕਿਆ ਰੋਈਏ ਜੋ ਆਪਣੇ ਗ੍ਰਹਿ ਜਾਏ। ਭਗਤ ਜੀ ਕਹਿੰਦੇ ਨੇ ਕਬੀਰ ਸਾਹਿਬ ਜੀ, ਸੰਤ ਮੂਏ ਤੇ ਕਿਆ ਰੋਣਾ ਹੈ, ਉਹ ਤਾਂ ਆਪਣੇ ਘਰ ਚਲੇ ਗਏ, ਬਾਬਾ ਬੁੱਢਾ ਜੀ ਤਾਂ ਬ੍ਰਹਮ ਵਿੱਚ ਲੀਨ ਹੋ ਗਏ। ਸਾਕਤ ਪੁਰਸ਼ ਨੂੰ ਰੋਵੋ ਜਿਹਨੇ ਦੁਨੀਆ ਦੇ ਉੱਤੇ ਹੱਟਾਂ ਹੱਟਾਂ ਜੂਨਾਂ ਜੂਨਾਂ 'ਚ ਤੁਰੇ ਫਿਰਨਾ, ਵੀ ਇਹਨੇ ਆਪਣੀ ਜਨਮ ਸਫਲਾ ਨਹੀਂ ਕੀਤਾ ਹੈ। ਸੋ ਬ੍ਰਹਮ ਤੇ ਵੀ ਸਤ ਸੰਗਤ ਜੀ ਜਿਸ ਵੇਲੇ ਸਮਾਉਂਦੇ ਨੇ, ਉਸ ਵੇਲੇ ਵਿਛੋੜਾ ਜਗਿਆਸੂਆਂ ਤੋਂ ਝੱਲਿਆ ਨਹੀਂ ਜਾਂਦਾ। ਕਿਉਂ? ਉਹਨਾਂ ਦੀ ਅਵਸਥਾ ਇੰਨੀ ਉੱਚੀ ਨਹੀਂ ਹੁੰਦੀ, ਪਤਾ ਨਹੀਂ ਹੁੰਦਾ ਵੀ ਕਿੱਥੇ ਅਲੋਪ ਹੋ ਗਏ। ਜੇ ਤਾਂ ਉਹਨਾਂ ਨੂੰ ਵੀ ਬ੍ਰਹਮ ਗਿਆਨ ਹੋਵੇ, ਫੇਰ ਤਾਂ ਸਤ ਸੰਗਤ ਜੀ ਉਹ ਨਾ ਰੋਣ। ਉਹਨਾਂ ਦੇ ਸਤ ਸੰਗਤ ਜੀ ਪ੍ਰੇਮ ਦੇ ਅਥਰੂ ਵਗ ਉੱਠਦੇ ਹਨ।
ਨਵ ਅਵਨੀ ਮੈਂ ਅਚਰਜ ਜੋਵਾ।
ਧਰਤੀ ਆਕਾਸ਼ ਦੇ ਉੱਤੇ ਬੜਾ ਅਚਰਜੀ ਨਜ਼ਾਰਾ ਦੇਖਿਆ ਉਸ ਵੇਲੇ ਜੋ ਦੇਵਤੇ ਆਏ।
ਆਸਾ ਵਾਰ ਰਬਾਬੀ ਗਾਵਹਿ।
ਇੱਧਰ ਅੰਮ੍ਰਿਤ ਵੇਲਾ ਆਸਾ ਦੀ ਵਾਰ ਰਬਾਬੀ ਗਾਉਂਦੇ ਹਨ।
ਬਹੁ ਬਿਰਾਗ ਕੇ ਸ਼ਬਦ ਸੁਨਾਵੈ।
ਬਹੁਤ ਹੀ ਵਿਰਾਗਮਈ ਬਾਣੀ ਦੇ ਸ਼ਬਦ ਪੜ੍ਹਦੇ ਨੇ।
ਸ਼ਬਦ ਸੁਨਤ ਪ੍ਰਭਾਤ ਹੋਏ ਆਈ।
ਐ ਕੀਰਤਨ ਦੇ ਸ਼ਬਦ ਸੁਣਦੇ ਆ ਸਾਰੀਆਂ ਸੰਗਤਾਂ ਨੂੰ ਅੰਮ੍ਰਿਤ ਵੇਲਾ ਹੋ ਗਿਆ।
ਸਤਿਗੁਰ ਤਿਆਰੀ ਕਰਵਾਈ।
ਜਦੋਂ ਸੂਰਜ ਨਿਕਲਿਆ ਆ, ਸਤ ਸੰਗਤ ਆਸਾ ਜੀ ਵਾਰ ਦਾ ਭੋਗ ਪਿਆ। ਬਾਬਾ ਬੁੱਢਾ ਜੀ ਦੇ ਸਰੀਰ ਨੂੰ ਸੰਸਕਾਰ ਕਰਨ ਦੀ ਛੇਵੇਂ ਪਾਤਸ਼ਾਹ ਨੇ ਤਿਆਰੀ ਕਰਵਾਈ।
ਜਰੀ ਬਾਦਲਾ ਸਹਿਤ ਵਿਮਾਨ।
ਬਹੁਤ ਹੀ ਸਤ ਸੰਗਤ ਜੀ ਸੁੰਦਰ ਵਿਮਾਨ ਬਣਾਇਆ। ਜਰੀ ਬਾਦਲਾ ਦੇ ਉਦੋਂ ਬਸਤਰ ਹੋਇਆ ਕਰਦੇ ਸਤ ਸੰਗਤ ਜੀ, ਖੀਨ ਖਾਪ ਹੋਈ, ਜਰੀ ਬਾਦਲਾ ਹੋਈ। ਇਹ ਦੱਸਦੇ ਆ ਖਾਲਸਾ ਜੀ, ਉਹਦੇ ਵਿੱਚ ਚਾਂਦੀ ਤੇ ਸੋਨੇ ਦੀਆਂ ਤਾਰਾਂ ਹੁੰਦੀਆਂ ਸੀ ਸਤ ਸੰਗਤ ਜੀ, ਧਾਗਿਆਂ ਦੇ ਵਿੱਚ ਮੇਲੀਆਂ ਹੋਈਆਂ, ਉਹਨੂੰ ਜਰੀ ਬਾਦਲਾ ਦਾ ਥਾਨ ਕਿਹਾ ਕਰਦੇ ਸੀ। ਇਸੇ ਤਰ੍ਹਾਂ ਬੜੇ ਸੋਹਣੇ ਬਸਤਰ ਮੰਗਵਾਏ।
ਫੂਲਨ ਮਾਲਾ ਛਾਏ ਮਹਾਨ।
ਔਰ ਜਿਹੜੇ ਸਤ ਵਿਮਾਨ ਵਿੱਚ ਬਾਬਾ ਬੁੱਢਾ ਜੀ ਦਾ ਸਰੀਰ ਪਾਇਆ, ਫੁੱਲਾਂ ਦੀਆਂ ਮਾਲਾਂ ਲਟਕਾਈਆਂ।
ਬਿਰਧ ਕੋ ਤਬ ਇਸ਼ਨਾਨ ਕਰਵਾਇਓ।
ਬਾਬਾ ਬੁੱਢਾ ਜੀ ਦਾ ਸਰੀਰ ਦਾ ਇਸ਼ਨਾਨ ਕਰਾ ਕੇ
ਚਰਨੋਂ ਚਾਏ ਬੀਚ ਪੜਵਾਇਓ।
ਪਿਆਰ ਨਾਲ ਬਾਬਾ ਬੁੱਢਾ ਜੀ ਦੀ ਦੇਹ ਨੂੰ ਸਤ ਸੰਗਤ ਜੀ ਵਿਮਾਨ ਵਿੱਚ ਪਾ ਦਿੱਤਾ।
ਉੱਪਰ ਸੁੰਦਰ ਪਾਏ ਦੁਸ਼ਾਲੇ।
ਸੋਹਣੇ ਦੁਸ਼ਾਲੇ ਉੱਤੇ ਪਾ ਕੇ
ਸਤਿਗੁਰ ਆਪ ਵਿਮਾਨ ਉਠਾ ਲੇ।
ਖਾਲਸਾ ਜੀ ਆਖੋ ਵਾਹਿਗੁਰੂ। ਵਿਮਾਨ ਨੂੰ ਆਪ ਮੋਢਾ ਲਾਇਆ ਮਹਾਰਾਜ ਸਾਹਿਬ ਜੀ ਨੇ, ਛੇਵੇਂ ਪਾਤਸ਼ਾਹ ਨੇ। ਗੁਰੂ ਹਰਗੋਬਿੰਦ ਸਾਹਿਬ ਜੀ, ਭਾਈ ਬਿਧੀ ਚੰਦ ਜੀ, ਭਾਈ ਗੁਰਦਾਸ ਜੀ ਤੇ ਭਾਈ ਭਾਨਾ ਜੀ ਜੋ ਪੁੱਤਰ ਹਨ ਬਾਬਾ ਬੁੱਢਾ ਜੀ ਦੇ, ਇਹ ਚੌਹਾਂ ਨੇ ਸਤ ਸੰਗਤ ਜੀ ਬਾਬਾ ਜੀ ਦੀ ਅਰਥੀ ਨੂੰ ਚੱਕਿਆ।
ਭਾਨਾ ਬਿਧੀ ਚੰਦ ਗੁਰਦਾਸ।
ਆ ਨੌ ਅੱਗੇ ਆ ਗਏ ਸਤ ਸੰਗਤ ਜੀ ਤਿੰਨਾਂ ਦੇ।
ਸੰਗਤ ਗਨੀ ਲਗੀ ਚਹੁ ਪਾਸ।
ਸਾਰੀਆਂ ਸੰਗਤਾਂ ਨਾਲ ਹਨ ਲੱਗੀਆਂ।
ਬਿਰਧ ਪੋਤਾ ਤਬ ਚਬਰ ਚੁਢਾਇਬੋ।
ਅੱਜ ਕੱਲ ਸਤ ਸੰਗਤ ਜੀ ਰਿਵਾਜ ਵੀ ਹੈ, ਜੇ ਪੋਤਾ ਪੜੋਤਿਆਂ ਵਾਲਾ ਹੋਵੇ ਕਿ ਬੁੱਢੇ ਨੂੰ, ਪੋਤੇ ਨੂੰ ਕਹਿੰਦੇ ਤੂੰ ਚੌਰ ਕਰ ਇਹਦੇ ਉੱਤੇ। ਲੇਕਿਨ ਸਤ ਸੰਗਤ ਜੀ ਬੁੱਢਾ ਕਿਹੜਾ ਬ੍ਰਹਮ ਗਿਆਨੀ ਹੈ, ਪਰ ਬਾਬਾ ਬੁੱਢਾ ਸਾਹਿਬ ਜੀ ਦਾ ਸਤ ਸੰਗਤ ਜੀ ਫੇਰ ਵੀ ਬ੍ਰਹਮਵੇਤੇ ਨੇ। ਉਸ ਵੇਲੇ ਸਰਵਣ ਜੀ ਮਹਾਰਾਜ ਬਾਬਾ ਬੁੱਢਾ ਜੀ ਦੇ ਪੋਤੇ ਸੀ, ਉਹ ਲੱਗੇ ਚੌਰ ਕਰਨ ਮੋਰਾਂ ਦੇ ਫੰਘ ਦਾ।
ਆਗੈ ਗਵਨ ਸ਼ਬਦ ਕੋ ਗਾਵੈ।
ਨਾਲੇ ਅੱਗੇ ਜਿਉਂ ਚੱਲਦੇ ਨੇ, ਕੀਰਤਨ ਕਰਦੇ ਨੇ, ਸ਼ਬਦ ਪੜ੍ਹਦੇ ਹਨ।
ਅਤਰ ਗੁਲਾਬ ਮਹਿਕ ਛਿੜਕਾਵਾ।
ਅਤਰ ਗੁਲਾਬ ਚੰਦਨ ਆਦਿਕ ਦੀ ਮਹਿਕ ਫੈਲ ਰਹੀ ਹੈ।
ਅਗ ਦੀਰਘ ਵਾਦਤ ਬਜਬਾਵਾ।
ਛੋਟੇ ਵੱਡੇ ਬਾਜੇ ਵਜਾਉਣਾ ਕੀਤੇ।
ਧਨ ਬਰਖਾਵਤ ਘਨੁ ਉਗਾਰੀ।
ਧਨ ਦੀ ਵਰਖਾ ਕਰ ਰਹੇ ਨੇ ਪ੍ਰੇਮੀ।
ਧਨ ਘਰ ਕੀ ਨਰ ਪ੍ਰੀਤ ਵਿਸਾਰੀ।
ਜਿੰਨੇ ਲੋਕ ਜਾ ਰਹੇ ਨੇ ਮਜਲ ਸਤ ਸੰਗਤ ਜੀ ਬਾਬਾ ਬੁੱਢਾ ਸਾਹਿਬ ਜੀ ਦੀ ਅਰਥੀ ਦੇ ਨਾਲ, ਸਾਰਿਆਂ ਨੇ ਮੋਹ ਤਿਆਗ ਦਿੱਤਾ ਧਨ ਦਾ ਤੇ ਘਰ ਦਾ।
ਸਗਰੇ ਸਿਮਰਤ ਮਰਨ ਕਰਾਲਾ।
ਸਾਰੇ ਚੇਤੇ ਕਰਦੇ ਨੇ ਇੱਕ ਦਿਨ ਸਾਡੇ ਤੇ ਵੀ ਇਹ ਖੜਾ ਹੈ।
ਵਿਸ਼ੇ ਬਿਰਾਗੀ ਭਏ ਵਿਸਾਲਾ।
ਸਾਰਿਆਂ ਲੋਕਾਂ ਦੇ ਮਨ 'ਚ ਬੜਾ ਭਾਰੀ ਵਿਰਾਗ ਹੋਇਆ ਰਮਦਾਸ ਨਗਰ ਦਿਆਂ ਵਿੱਚ।
ਬਿਰਧ ਕੋ ਹਸ ਪ੍ਰਤਾਪ ਤਹ ਛਾਵਾ।
ਇਹੋ ਜਿਹਾ ਬਾਬਾ ਬੁੱਢਾ ਜੀ ਦੇ ਸਮਾਉਣ ਵੇਲੇ ਪ੍ਰਤਾਪ ਛਾਇਆ, ਸਾਰੇ ਲੋਕ ਸਿਮਰਨ ਕਰਨ ਲੱਗ ਗਏ।
ਸਿੱਖਨ ਮਨ ਨਿਰਮਲ ਹੋਇ ਆਵਾ।
ਸਾਰੇ ਗੁਰਸਿੱਖਾਂ ਦੇ ਸਤਸੰਗੀ ਮਨ ਉੱਜਲ ਹੋ ਗਏ, ਵਿਕਾਰਾਂ ਦੀ ਮੈਲ ਨਹੀਂ ਰਹੀ।
ਚੰਦਨ ਚਿਖਾ ਰਚੀ ਤਿਸ ਕਾਲਾ।
ਜਿੱਥੇ ਚੰਦਨ ਦੀ ਚਿਖਾ ਰਚਨਾ ਕੀਤੀ,
ਉਪਰ ਧਰ ਜਬ ਤਿਲ ਘਿਰਤ ਡਾਲਾ।
ਉੱਤੇ ਸਤ ਸੰਗਤ ਜੀ ਸਰੀਰ ਰੱਖ ਕਰਕੇ ਘਿਓ ਆਦਿਕ ਸੁਗੰਧੀ ਵਾਸਤੇ ਪਾਉਣਾ ਕੀਤੇ।
ਭਾਨਾ ਲੈ ਕਰ ਲਾਂਭੂ ਲਾਇਓ।
ਅਰਦਾਸ ਕਰਕੇ ਸਤ ਸੰਗਤ ਜੀ ਮਹਾਰਾਜ ਸਾਹਿਬ ਜੀ ਨੇ ਭਾਈ ਭਾਨੇ ਨੂੰ ਆਗਿਆ ਦੇ ਕਰਕੇ ਅਗਨੀ ਦਾ ਝੰਡਾ ਲਾਇਆ।
ਸ਼ਬਦ ਰੁਦਨ ਕੋ ਤਬਹਿ ਉਠਾਇਓ।
ਉਸ ਵੇਲੇ ਸਤ ਸੰਗਤ ਜੀ ਬੈਰਾਗ ਧਾਰਿਆ ਭਾਈ ਭਾਨੇ ਨੇ ਵੀ।
ਲਖ ਪ੍ਰਿਅਤ ਸ਼੍ਰੀ ਹਰਿ ਗੋਬਿੰਦ।
ਸਤਿਗੁਰੂ ਹਰਗੋਬਿੰਦ ਸਾਹਿਬ ਜੀ ਵੀ ਦੇਖੀ ਜਾਂਦੇ ਨੇ, ਬਹੁਤ ਪਿਆਰੇ ਸਮਝ ਕੇ ਬਾਬਾ ਬੁੱਢਾ ਜੀ ਨੂੰ।
ਤਜੇ ਬਲੋਚਨ ਤੇ ਜਲ ਬੁੰਦ।
ਛੇਵੇਂ ਪਾਤਸ਼ਾਹ ਦੇ ਵੀ ਨੇਤਰਾਂ 'ਚ ਅਥਰੂ ਆ ਗਏ।
ਗੁਰ ਕੋ ਬਿਖ ਸਭ ਕੀਨ ਬੈਰਾਗਾ।
ਸੱਚੇ ਪਾਤਸ਼ਾਹ ਨੇ ਬੈਰਾਗ ਧਾਰਿਆ ਸੰਗਤਾਂ ਸਮੇਤ।
ਕਰ ਕਿਰਪਾਲ ਕਿਰਿਆ ਮਨ ਰਾਗਾ।
ਪ੍ਰੇਮ ਧਾਰ ਕੇ ਸਤ ਸੰਗਤ ਜੀ ਇਸ ਵੇਲੇ ਅੱਧਾ ਸੰਸਕਾਰ ਹੋਇਆ, ਕੀਰਤਨ ਸੋਹਲਾ ਪੜ੍ਹ ਕੇ ਅਰਦਾਸ ਕੀਤੀ।
ਕਰ ਇਸ਼ਨਾਨ ਗੁਰ ਜੁਤ ਸਮੁਦਾਏ।
ਸਾਰੀਆਂ ਸੰਗਤਾਂ ਨੇ ਇਸ਼ਨਾਨ ਕੀਤੇ ਸੰਸਕਾਰ ਕਰਕੇ।
ਸਨੇ ਸਨੇ ਡੇਰੇ ਕੋ ਆਏ।
ਹੌਲੀ ਹੌਲੀ ਸਤ ਸੰਗਤ ਜੀ ਵਾਪਸ ਮੁੜ ਆਏ।
ਬੈਠ ਲਗਾਇਓ ਅਧਿਕ ਦੀਵਾਨ।
ਆਪ ਛੇਵੇਂ ਪਾਤਸ਼ਾਹ ਨੇ ਆ ਕੇ ਦੀਵਾਨ ਲਾਇਆ।
ਮਿਲੀ ਸ਼ਕਲ ਹੀ ਸੰਗਤ ਆਨ।
ਸਾਰੀਆਂ ਸੰਗਤਾਂ ਆ ਕੇ ਇਕੱਠੀਆਂ ਹੋ ਰਹੀਆਂ।
ਸਿੱਖ ਅਜਿੱਤੇ ਚਰਿਤ ਨਿਹਾਰਾ।
ਭਾਈ ਜਿੱਤੇ ਨੇ ਸਤ ਸੰਗਤ ਜੀ ਇੱਕ ਕੌਤਕ ਦੇਖਿਆ, ਉਹ ਸੁਣੋ।
ਬਿਰਧ ਪ੍ਰਤਾਪ ਜਸ ਚਹਿਤ ਬਿਥਾਰਾ।
ਬਾਬਾ ਬੁੱਢਾ ਜੀ ਦਾ ਪ੍ਰਤਾਪ ਪ੍ਰਗਟ ਕਰਿਆ ਚਾਹੁੰਦਾ ਭਾਈ ਜਿੱਤਾ।
ਹਾਥ ਜੋਰ ਸਭ ਵਿਖੈ ਬਖਾਨਾ।
ਭਾਈ ਜਿੱਤਾ ਸਤ ਸੰਗਤ ਜੀ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਸਿੱਖ ਹੋਇਆ, ਹਿੱਤੇ ਦਾ ਇਹ ਪੁੱਤਰ ਸੀ, ਪੱਖੋ ਕੇ ਰੰਧਾਵੇ ਤੋਂ ਸੀ। ਜਦੋਂ ਮਹਾਰਾਜ ਗੁਰੂ ਨਾਨਕ ਦੇਵ ਜੀ ਜੰਨ ਗਈ, ਇਹਨਾਂ ਨੇ ਬੜੀ ਸੇਵਾ ਕੀਤੀ ਸੀ। ਇਹ ਜਿੱਤੇ ਨੇ ਬੇਨਤੀ ਕੀਤੀ ਬਿਰਧ ਅਵਸਥਾ ਛੇਵੇਂ ਪਾਤਸ਼ਾਹ ਨੂੰ,
ਸ੍ਰੀ ਗੁਰ ਸੰਸਾ ਦਿਓ ਮਮਹਾਨਾ।
ਮਹਾਰਾਜ ਜੀ ਮੇਰੇ ਮਨ 'ਚ ਸ਼ੰਕਾ ਉਹ ਨਿਵਰਤ ਕਰੋ।
ਜਬ ਸਸਕਾਰਨ ਕੋ ਲੈ ਚਾਲੇ।
ਜਦੋਂ ਜੀ ਬਾਬਾ ਬੁੱਢਾ ਜੀ ਦੀ ਦੇਹ ਨੂੰ ਸੰਸਕਾਰ ਨੂੰ ਲੈ ਕੇ ਚੱਲੇ ਆ,
ਦੇਖੋ ਸਭਨ ਸਿਰ ਛਤਰ ਵਿਸਾਲੇ।
ਮੈਂ ਜੀ ਜਿੰਨੇ ਨਾਲ ਜਾਂਦੇ ਸੀ ਨਾ ਲੋਕ ਮਾਈ ਭਾਈ, ਸਾਰਿਆਂ ਦੇ ਸਿਰ ਦੇ ਤੇ ਛਤਰ ਸੀਗੇ। ਮੈਂ ਦੇਖਦਾ ਰਿਹਾ ਕੱਲੇ ਕੱਲੇ ਤੇ ਛਤਰ ਸੋਭਦੇ ਸੀ।
ਕਰ ਕੈ ਦਹੋ ਜਬੈ ਹਟਿਆਏ।
ਜਦੋਂ ਸੰਸਕਾਰ ਕਰਕੇ ਮੁੜਿਆ ਏ,
ਤੁਮ ਪਰ ਹੀ ਏਕ ਛਤਰ ਸੁਹਾਏ।
ਇੱਕ ਮਹਾਰਾਜ ਤੁਹਾਡੇ ਤੇ ਹੀ ਛਤਰ ਕੱਲਾ ਮੈਂ ਦੇਖਿਆ, ਫੇਰ ਨਹੀਂ ਕਿਸੇ ਤੇ ਛਤਰ ਸੀ। ਨਹੀਂ, ਜਿੰਨੀ ਸੰਗਤ ਜਾ ਰਹੀ ਸੀ ਸਾਰਿਆਂ ਦੇ ਸਿਰ ਛਤਰਾਂ ਨਾਲ ਭਰੇ ਹੋਏ ਸੀ।
ਜਿਹੇ ਜਿਹਾ ਛਤਰ ਤੁਹਾਡੇ ਸੇ ਸੀ, ਉਹ ਜਿਹਾ ਮਹਾਰਾਜ ਗੁਰਸਿੱਖਾਂ ਸਾਧ ਸੰਗਤ ਮਾਈ ਭਾਈ ਤੇ ਸੀ। ਜਦੋਂ ਵਾਪਸ ਆ ਗਏ ਸੰਸਕਾਰ ਕਰਕੇ, ਇੱਕ ਤੁਹਾਡੇ ਤੇ ਛਤਰ ਦੇਖਿਆ, ਹੋਰ ਸਾਰੇ ਛਤਰ ਗੁੰਮ ਹੋ ਗਏ।
ਤੋ ਕਿਰਪਾ ਕਰ ਕਿਆ ਇਹ ਭਇਓ।
ਇਹ ਕੀ ਕਾਰਨ ਹੈ ਮਹਾਰਾਜ ਜੀ, ਦੱਸੋ?
ਸੁਣ ਸਤਿਗੁਰ ਤੇ ਉਤਰ ਦਇਓ।
ਬਾਬਾ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਉੱਤਰ ਦਿੱਤਾ ਖਾਲਸਾ ਜੀ ਭਾਈ ਜਿੱਤੇ ਨੂੰ।
ਜਬੈ ਗਏ ਸਿਮਰਤ ਸਭ ਮਰਨਾ।
ਮਹਾਰਾਜ ਕਹਿੰਦੇ ਭਾਈ ਜਿੱਤੇ ਜਦੋਂ ਜਾਂਦੇ ਸੀ ਨਾ ਸੰਸਕਾਰ ਕਰਨ, ਸਾਰਿਆਂ ਦੇ ਮਨ ਵਿੱਚ ਮਰਨ ਚੇਤੇ ਸੀ, ਮਨ ਵਿੱਚ ਬਰਾਗ ਸੀ ਕਿ ਇਹ ਦਿਨ ਸਾਡੇ ਤੇ ਵੀ ਆ ਜਾਣੇ ਆ। ਪਰਮੇਸ਼ਰ ਦੇ ਨਾਮ ਦਾ ਧਿਆਨ ਧਾਰਿਆ ਸੀ ਸਭ ਨੇ।
ਜਗ ਬਿਰਾਗ ਧਾਰਿਓ ਰਸ ਕਰਨਾ।
ਕਰਨਾ ਰਸ ਵਿੱਚ ਆ ਕੇ ਸੰਸਾਰ ਤੋਂ ਬਰਾਗਮਾਨ ਸਨ ਸਾਰੇ।
ਕਹਿੰਦੇ ਜਬ ਪੁਰ ਦਿਸ਼ ਹਟ ਆਏ।
ਜਦੋਂ ਸੰਸਕਾਰ ਕਰਕੇ ਮੁੜੇ ਆਏ, ਫਿਰ ਘਰਾਂ ਵੱਲ ਨੂੰ ਸੁਰਤੀ ਬਿਰਤੀ ਹੋ ਗਈ, ਘਰ ਦੇ ਕੰਮ ਕਰਨੇ ਨੇ।
ਉਤਰਿਆ ਤਨ ਸੰਕਲਪ ਉਠਾਏ।
ਸਾਰਿਆਂ ਨੇ, ਲੋਕਾਂ ਨੇ, ਆਦਮੀਆਂ ਨੇ, ਇਸਤਰੀਆਂ ਨੇ ਘਰ ਦੇ ਸੰਕਲਪ ਕਰ ਲਏ ਮਾਇਆ ਦੇ ਮੋਹ ਦੇ।
ਫਸੇ ਮੋਹ ਮਨ ਪ੍ਰਥਮ ਸਮਾਨੇ।
ਪਹਿਲਾਂ ਵਾਂਗੂ ਫੇਰ ਸੰਸਾਰ ਦੇ ਧੰਦਿਆਂ 'ਚ ਫਸ ਗਏ ਮੋਹ ਵਿੱਚ।
ਜਾਂ ਤੇ ਛਤਰ ਭਏ ਸਭ ਹਾਨੇ।
ਇਸ ਕਰਕੇ ਭਾਈ ਛਤਰ ਨਹੀਂ ਰਹੇ ਹਨ, ਕੇਵਲ ਸਤਿਗੁਰਾਂ ਦੇ ਉੱਤੇ ਛਤਰ ਅਚਲ ਹੈ ਤਿੰਨੇ ਕਾਲ।
ਪੁਨ ਭਾਨੇ ਸਾਹਿਬ ਕੋ ਧੀਰ।
ਇਉਂ ਖਾਲਸਾ ਜੀ ਭਾਈ ਭਾਨੇ ਨੂੰ ਧੀਰਜ ਦਿੱਤੀ। ਜਿਸ ਪ੍ਰਕਾਰ ਆਪ ਜੀ ਨੇ ਸਤ ਸੰਗਤ ਜੀ ਸਹਿਜ ਪਾਠ ਕਰਾਉਣਾ ਹੈ, ਭੋਗ ਪਾ ਕਰਕੇ ਆਪ ਜੀ ਸਤ ਸੰਗਤ ਜੀ ਇੱਥੋਂ ਕੁਝ ਦਿਨ ਰਹਿ ਕਰਕੇ ਵਿਦਿਆ ਹੋਣਗੇ ਅੰਮ੍ਰਿਤਸਰ ਸਾਹਿਬ ਨੂੰ। ਇੱਥੇ ਕੁਝ ਸਮਾਂ ਬਤੀਤ ਕਰਨਾ ਬਾਬਾ ਬੁੱਢਾ ਜੀ ਦੇ ਸਮਾਉਣ ਤੋਂ ਬਾਅਦ ਉਹ ਪ੍ਰਸੰਗ ਸਤ ਸੰਗਤ ਜੀ ਕੱਲ੍ਹ ਨੂੰ ਵਿਚਾਰਾਂਗੇ। ਇੱਥੇ ਵਿਸਰਾਮ ਦਿੰਦੇ ਆ ਖਾਲਸਾ ਜੀ। ਰਾਗੀ ਸਿੰਘ ਸਾਹਿਬ ਜੀ ਆ ਗਏ, ਆਪਾਂ ਕੀਰਤਨ ਸਰਵਣ ਕਰੋ। ਭੁੱਲਾਂ ਚੁੱਕਾਂ ਮਾਫ ਕਰਨੀਆਂ ਖਾਲਸਾ ਜੀ। ਸਤਿਗੁਰੂ ਜੀ ਕਿਰਪਾ ਕਰਨ, ਇਸੇ ਤਰ੍ਹਾਂ ਸਤ ਸੰਗਤ ਜੀ ਪ੍ਰੇਮ ਤੇ ਬਰਾਗ ਦੀ ਲਪੇਟ ਵਿੱਚ ਆਪਣੀ ਬਿਰਤੀ ਬਣੀ ਰਹੇ, ਜਿਸ ਕਰਕੇ ਗੁਰਸਿੱਖੋ ਆਹ ਸਿਮਰਨ ਦਾ ਰਸ ਮਾਣਦੇ ਰਹੀਏ। ਆਪਾਂ ਅਰਦਾਸ ਕਰਾਂਗੇ ਸਤਿਗੁਰੂ ਜੀ ਆਪਣੀ ਸਤ ਸੰਗਤ ਜੀ ਸਦਾ ਵਾਸਤੇ ਅਰਦਾਸ ਸੁਣਦੇ ਸੁਣ ਕੇ ਲਾਜ ਰੱਖਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।